ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕੀ ਮੰਗਦੇ ਜੀ?
ਇਹਦਾ ਮੇਰੇ ਡੈਡੀ ਦਾ ਨਾਮ ਹੈਗਾ ਡਾਕਟਰ ਹਲਵਾਰਾ, ਪਿੰਡ ਅਸੀਂ ਹਲਵਾਰੇ ਤੋਂ ਆਏ ਆ।
ਅੱਛਾ ਜੀ।
ਨਾਮ ਇਹਦਾ ਹੈਗਾ ਬੱਕਰੇ ਦਾ ਡਮਰੂ।
ਬੱਕਰੇ ਦਾ ਨਾਮ ਡਮਰੂ?
ਹਾਂਜੀ।
ਬੱਕਰੇ ਦਾ ਨਾਮ ਹੈ ਭਾਈ ਡਮਰੂ। ਪਿੰਡ ਆਏ ਨੇ ਇਹ ਹਲਵਾਰੇ ਤੋਂ, ਖਰਚਾ ਕਰਕੇ ਆਏ ਲੈ 2000 ਤਾਂ ਇਹ ਹਲਵਾਰੇ ਤੋਂ। ਹਲਵਾਰਾ ਕਿਹੜਾ ਲਵੀ ਹੈ?
ਗੱਡੀ ਦੇ ਵੀਰੇ ਖਰਚਾ ਆਉਂਦਾ ਹੀ ਆਉਂਦਾ।
ਹਾਂ, ਹੁੰਦਾ ਹੀ ਹੁੰਦਾ। ਬਾਕੀ ਚਾਹ ਪਾਣੀ ਵੀ ਪੀਤਾ ਹੋਊ 500 ਦਾ।
ਸ਼ੌਂਕ ਦਾ ਵੀ ਕੋਈ ਮੁੱਲ ਹੈ ਨਾ।
ਸ਼ੌਂਕ ਦਾ ਕੋਈ ਮੁੱਲ ਨਹੀਂ।
ਤੇਰਾ ਇੰਨਾ ਫੈਨ ਆ ਇਹ, ਇਹ ਕਹਿੰਦਾ ਰਾਜੂ ਨੂੰ ਮਿਲਣਾ ਪਹਿਲਾਂ ਜਾਂਦੇ ਯਾਰ, ਬਾਕੀ ਕੰਮ ਬਾਅਦ ਚੋਂ ਕਰਦੇ।
ਡਾਕਟਰ ਹਲਵਾਰਾ।
ਹਾਂਜੀ, ਡਾਕਟਰ
ਫੇਰ ਹੁਣ ਭਾਈ
ਡਾਕਟਰ ਹਲਵਾ।
ਹਾਂ ਹਾਂ, ਮੇਰਾ ਵੀ ਕਬੂਤਰ ਵੀ ਆ।
7000 ਦਾ ਦੇਵੋਗੇ?
ਨਹੀਂ।
ਨਹੀਂ ਦੇਣਾ?
ਇਦੋਂ ਉੱਤੇ ਜਾਂਦਾ ਰਾਜੂ ਆਪਣਾ 1 ਰੁਪਈਆ ਵੀ ਨੀ ਉੱਤੇ ਜਾਂਦਾ।
9 ਦਾ ਦੇ ਦਾਂਗੇ।
ਹੈ?
9।
1 ਰੁਪਈਆ ਵੀ ਉੱਤੇ ਨੀ ਜਾਂਦਾ ਬਾਈ। 6 ਕਿਹਾ ਸੀ ਤੈਂ 7 ਕਰਤਾ, ਤੇਰਾ ਮਾਣ ਹੈ ਇਹ, ਅਗਲਾ ਮੋੜ ਦਾ ਮੋੜ ਦੇ।
ਓਏ ਜਵਾਕ ਦਾ ਮਾਨ ਕਰਨਾ ਓਏ।
ਤੇਰਾ ਮਾਣ ਹੈ, ਆਪਾਂ ਤੇਰਾ ਕਰਦੇ ਆ ਯਾਰ।
ਐ ਜਨ ਤਾਂ ਮੈਂ 100 100 ਰੇ ਉਹੀ ਵੀ ਇਕੱਠਾ ਕਰਾ ਦਾਂ, ਮਾਨ ਤਾਨ ਕਰਾ ਸਕਦਾ।
ਚਲੋ ਤਾਂ ਹੁਣ ਤੇਰੀ ਮਰਜ਼ੀ ਹੈ ਯਾਰ।
ਹਰੇਕ ਬੰਦਾ ਜਵਾਕ ਦਾ ਉਹ ਕਰਦਾ ਹੁੰਦਾ ਹੈ, ਪਿਆਰ।
ਰਾਜੂ, ਚੱਕਰ ਪਤਾ ਕੀ ਹੈ, ਇਹਦੇ ਆਪਦੇ ਇਹਦਾ ਸ਼ੌਂਕ ਆ, ਰਾਤ ਨੂੰ 10 ਵਜੇ ਇਹਨੇ ਸੌਣਾ ਵਾ, ਠੀਕ ਆ,
ਇਹ ਤਾਂ ਕਹਿੰਦਾ ਮੈਂ ਰਾਤ ਦੇ ਕਿਉਂ ਵੇ ਅੜੀ
ਛੋਲੇ ਛੋਲੇ ਛੋਲੇ
ਤਾਂ ਸਾਰੇ ਛੋਲੇ ਛੁਲੇ ਪਾ ਕੇ।
10 ਵਜੇ ਕਾਹਤੋਂ ਸੁਣਨੇ ਤੂੰ?
ਸ਼ੌਂਕ ਦਾ ਮੁੱਲ ਨਹੀਂ ਹੈਗਾ ਕੋਈ,
ਇਹਦੇ ਕਰ
ਹੈ?
ਸ਼ੌਂਕ ਹੈ ਇਹਦਾ।
ਇਹਦੇ ਕਰਕੇ।
ਇਹਦੇ ਕਰਕੇ ਵੀ ਜੇ ਇਹ ਨਹੀਂ ਸੌਂਦਾ ਤੂੰ ਵੀ ਨਹੀਂ ਸੌਂਦਾ, ਵੀ ਜੇ ਇਹ ਸੌਂ ਗਿਆ।
ਤਿੰਨ ਰਾਤਾਂ ਜਾਗਾ ਰਿਹਾ ਇਹਦੇ ਕਰਕੇ ਮੈਂ।
ਤਿੰਨ ਰਾਤਾਂ
ਇਹ ਤਾਂ ਇਹ ਬਿਮਾਰ ਸੀਗਾ ਬੱਕਰਾ ਇਹ, ਤਿੰਨ ਰਾਤਾਂ ਇਹਨੂੰ ਦਵਾਈ ਦਵਾਈ ਦੇ ਕੇ ਸੈੱਟ ਕਰ ਲਿਆ ਜਾਣੀ ਅਸੀਂ।
ਸਰਾਣੇ ਬੈਠਾ ਰਹਿੰਦਾ ਸੀ।
ਹਾਂ ਬਾਈ,
ਇਹਦਾ ਆ ਦੇਖ ਤੂੰ ਬਾਸਨਾ ਲੈ ਕੇ ਦੇਖ, ਹੁਣ ਸ਼ੈਂਪੂ ਨਾਲ ਨਵਾਇਆ ਹੋਇਆ।
ਹਾਂ, ਨਵਾਇਆ ਹੋਇਆ ਬਈ, ਉਹ ਜਾਨ ਹੈ ਬਈ ਬੱਕਰੇ ਚ। ਖੜਾ ਹੋਏ, ਖੜਾ ਕਰ।
ਹਜੇ ਟਾਈਮ ਵੀ ਹਜੇ ਕਿੰਨੇ ਦਾ ਕੰਮ ਨਹੀਂ ਹੋਣਾ ਨਾ।
ਗੱਲ ਨਾ ਘੋੜਨੀ, ਗੱਲ ਨਾ ਘੋੜ।
ਖੜਾ ਕਰਿਆ।
ਉਹ ਖੜਾ ਉਹ ਗੋਡੀ ਲਾਈ ਫਿਰਦਾ, ਤੋਰ ਕੇ ਦੇਖ, ਘੋੜੇ ਵਰਗਾ
ਡਮਰੂ।
ਤੋੜ ਕੇ ਦੇਖ,
ਬੱਕਰਾ ਹੈ।
ਸਾਰੇ ਉੱਤੋਂ ਦੀ ਦੇਖ
ਉਦੋਂ ਤੋੜ ਕੇ ਦਿਖਾ।
ਜਾ ਯਾਰ,
ਕਿੱਡਾ
ਬਸ ਰਾਜੂ, ਮੈਂ ਕੀ ਕਹਿੰਦਾ, ਬਸ ਬਹੁਤ
ਚੱਲ ਮੇਮਣਾ ਤਾਂ ਹੈਗਾ।
ਤੈਨੂੰ ਆਪਣੇ ਬਸ ਆਹ ਪੂਰੇ ਦੇ ਦੇ।
ਹੁਣ ਉਹ 15 ਤੋਂ 9 ਤੇ ਆ ਗਿਆ।
ਬਸ ਤੇਰੀ ਮਰਜ਼ੀ ਆ ਹੁਣ, ਇੰਨੇ ਦਾ ਦਵਾਉਣਾ ਦਵਾ ਦੇ।
ਇਹ ਤਾਂ ਇੱਕ ਤੂੰ ਜਵਾਕ ਨੂੰ ਨਾ ਗਿਫਟੇ ਕਰ ਰਿਹਾ ਰੁਪਈਏ।
ਕੀ ਹੋਇਆ?
ਆਏਂ ਤਾਂ ਆਪਾਂ 50 ਲੱਖ ਦੇ ਦਾਂਗੇ ਫੇਰ।
ਫਿਰ ਤੂੰ ਹਿਸਾਬ ਦੇ ਰੁਪਈਏ ਲਾਉਣ ਦੇ ਮੈਨੂੰ, ਆਪਾਂ ਇਹਦਾ ਸਤਿਕਾਰ ਕਰਨਾ ਹੈ, ਇਹਦਾ
ਫੇਰ ਯਾਰ ਭਾਈ ਇਹ ਦੇਖ ਲੈ, ਤੇਰੇ ਹੀ ਨੰਬਰ ਆ
ਹਾਂ ਬਾਈ, 21088, ਹਾਂ
ਮੇਮਣਾ ਲੈਣਾ ਹੈ।
ਹਨਾ।
ਮੇਰਾ ਨੰਬਰ।
ਮਾਨੇ ਪੁੱਤ ਕੀ ਹੋਇਆ?
ਹੁਣ ਮੈਨੂੰ ਕਰ ਦਾਂਦੇ ਤੂੰ ਤੋੜ ਫੋੜ।
ਤੋੜ ਫੋੜ ਹੁਣ ਤੈਨੇ ਮੇਰੀ ਤਾਂ ਕਰਤੀ, ਸਾਡੀ ਵਾਰੀ ਪਾਉਣਾ 200, ਹੁਣ ਪਾਉਣਾ 1000 ਕਿ ਨਹੀਂ।
ਚੱਲ ਫਿਰ ਕੋਈ ਨਹੀਂ, ਯਾਰੀ ਦੋਸਤੀ ਵੀ ਨਿਕਲੇ, ਕਿਹੜਾ ਕੋਈ ਉਹ ਆ।
ਇਹਨੇ ਨੰਬਰ ਦਿੱਤਾ ਮੈਨੂੰ ਸੜਕ ਤੇ, ਕਹਿੰਦਾ ਮੈਨੂੰ ਮੇਮਣਾ ਦੇ ਕੇ ਜਾਈ।
ਬਸ
ਯਾਦ ਆ ਤੇਰੇ ਡੈਡੀ?
ਲੈ ਦੇਖ ਲੈ ਬਾਈ, ਰਾਹ 'ਚ ਜਾਂਦੇ ਟੈਂਪੂ ਟੂੰਪੂ ਵੀ ਰੋਕ ਲੈਂਦਾ ਸਾਡੇ ਵਾਲਾ ਜਵਾਕ।
ਹਾਂ,
ਓਏ ਉਹ ਤਾਂ ਠੀਕ ਹੈ ਗੱਲ।
ਨਮਾਜ਼ ਪੜਨ ਰੁਕੇ ਤੇ ਯਾਰ ਤੇਰੇ ਘਰ ਦੇ ਬਾਹਰ ਬਈ।
ਮਾੜਾ ਜਾ ਮਾੜਾ
ਮਸੀਤ ਤਿਆਰ ਕੀਤੀ ਆ ਬਾਈ।
ਹਾਂ ਉੱਥੇ।
ਹਾਂਜੀ ਹਾਂਜੀ, ਦੇਖ ਲਓ ਬਾਈ ਰਾਜੂ।
ਬਸ ਠੀਕ ਆ।
7,500 ਦਾ ਲੈ ਲਿਆ, ਪੁੱਛਾਂ।
7.5 ਦਾ ਨਹੀਂ, ਇਹਦੀ ਪਰਚੀ ਮੈਂ ਕਰਾ ਦੂੰ, ਮੈਂ ਤੇਰਾ ਮਾਨ ਰੱਖ।
7.5 ਦਾ ਦੇਵੋਗੇ? ਕੀ ਗੱਲ ਹੋ ਗਈ?
ਇਹਦੀ ਪਰਚੀ ਮੈਂ ਕਰਾ ਦੂੰ ਯਾਰ ਰਾਜੂ।
9 ਦਾ,
9 ਦਾ ਨਹੀਂ ਵਿਕਣਾ ਵੀਰੇ,
9 ਦਾ ਜਾਂ 85 ਦਾ, 85 ਦਾ।
8500 ਦਾ।
ਚੱਲ 500 ਘਟਾ ਦਾ ਯਾਰ, ਦੱਸ ਲੈ ਰਾਜੂ।
ਚਲ ਭਈ ਐ ਤਾਂ ਲੈ ਜਾਣਾ, ਲੈ ਜਾ।
ਲਿਆ।
ਧੱਕੇ ਨਾਲ ਵੀ ਨਹੀਂ ਆਪਾਂ ਦਵਾਉਂਦੇ, ਜਵਾਕ ਦੇ ਰੁਪਈਏ ਵਟਾਵਾਂਗੇ ਪੂਰੇ। ਯਾਰ ਦਿਲ ਰੱਖ, ਐਤਕੀ ਮੰਡੀ ਨਹੀਂ ਅਗਲੀ ਮੰਡੀ ਫਿਰ ਮੈਂ ਵੇਚੂ ਤੇਰੇ ਨੂੰ।
ਬਸ ਠੀਕ ਆ, ਕੋਈ ਚੱਕਰ ਹੀ ਨਹੀਂ।
ਐ ਹੁਣ ਆਪਾਂ ਕਿਵੇਂ ਕਰੀਏ ਯਾਰ, ਅਗਲਾ ਤਾਂ ਕਹਿੰਦਾ ਮੇਰੇ ਰੁਪਈਏ ਫੜਾ, ਧੱਕੇ ਨਾਲ ਉਹਨੂੰ ਵੀ ਨਹੀਂ ਦਵਾ ਸਕਦੇ। ਕਿਉਂ ਜੀ? ਮੇਮਣਾ ਤੇਰਾ ਇੱਕ ਨੰਬਰ ਹੈ।
ਹੋ ਜਾਣਾ ਰਾਜੂ, ਹੁਣ 15 ਤੋਂ 8500 ਤੇ ਆ ਗਏ।
ਬਾਕੀ ਤੂੰ ਕਹ ਕਿਸੇ ਨੇ ਦਵਾਈ ਲੈਣੀ ਹੋਵੇ ਕਬੂਤਰਾਂ ਦੀ, ਬੱਕਰੀਆਂ
ਇਦੋਂ ਗਾਹਾਂ ਦਾ ਫਿਰ
ਨਹੀਂ, ਮੈਂ ਇਹਨੂੰ ਜਵਾਕ ਨੂੰ ਵੀ ਮਜਬੂਰ ਨਹੀਂ ਕਰਦਾ, ਵੀਡੀਓ ਬਣੀ ਜਾਂਦੀ ਹੈ ਯਾਰ।
ਦੀ, ਮੇਰਾ ਨੰਬਰ
ਕਿਉਂ ਵੀ ਆਲੇ ਲੋਕ ਕੱਲ ਨੂੰ ਕਹਿਣਗੇ ਜਵਾਕ ਤੋਂ ਧੱਕੇ ਨਾਲ ਮੇਮਨੇ ਦੀ ਰਾਂਦ ਕਟਾਤੀ, ਆਪਾਂ ਨੂੰ ਕੀ ਲੋੜ ਹੈ?
ਸੱਟ ਕੇ ਦੇਣਾ, ਸਾਡੇ ਕਿਹੜਾ ਦਾਣਾ
2 ਰੁਪਏ ਦੇ ਵੱਧ ਵਟਾਵਾਂਗੇ। ਇਹ ਤਾਂ 9000 ਮੰਗਦਾ ਸੀ ਬਈ, ਪਹਿਲਾਂ ਮੰਗਦਾ ਸੀ 15। ਮੇਮਨਾ ਬਹੁਤ ਵਧੀਆ।
ਜੇ ਕਿਸੇ ਨੇ ਕਬੂਤਰ ਦੀ, ਕਿਸੇ ਵੀ ਜਾਨਵਰ ਦੀ ਦਵਾਈ ਲੈਣੀ ਹੋਵੇ, ਨੰਬਰ ਬੋਲਦਾ ਮੈਂ 98885 21088। ਨਾਮ ਹੈਗਾ ਡਾਕਟਰ ਹਲਵਾਰਾ।
ਡਾਕਟਰ ਹਲਵਾਰਾ ਇਹ ਕਬੂਤਰਾਂ ਦੀ ਦਵਾਈ ਵੀ ਦਿੰਦਾ ਹੈ, ਜੇ ਕਿਸੇ ਨੇ ਦਵਾਈ ਲੈਣੀ ਹੋਵੇ। ਆ ਨੰਬਰ ਦੇਤਾ ਇਹਨੇ।
ਕੋਈ ਵੀ ਕਬੂਤਰ ਦੀ ਦਵਾਈ ਆਂਡੇ ਨਾਲ ਦਿੰਦਾ ਹੋਵੇ ਜਾਂ
ਆ ਕੋਈ ਕਬੂਤਰ ਦੀ
ਕੋਈ ਵੀ ਜਾਨਵਰ, ਮੱਝ, ਗਾਂ, ਜਿਹੜਾ ਕੁਛ ਮਰਜ਼ੀ ਦਾ।
ਹਾਂ,
ਵੀ, ਮੱਝ ਗਾਂ ਦੀ ਦਵਾਈ ਵੀ ਦਿੰਦਾ।
ਹਾਂ, ਸਾਰਾ ਕੁਛ, ਕਬੂਤਰਾਂ ਦੀ ਵੀ।
ਮੱਝ ਗਾਂ ਬੱਕਰੀਆਂ ਦੀ ਜਿਹੜੀ ਮਰਜ਼ੀ ਚੀਜ਼।
ਅੱਛਾ, ਇਹ ਤਾਂ ਬੰਦਾ ਵਧੀਆ ਹੈ ਯਾਰ, ਇਹਦਾ ਗੁਣੇ ਬਹੁਤ ਨਿਕਲੇ ਬੰਦੇ 'ਚ।
ਲੋੜ ਪੈਂਦੀ ਰਹਿਣੀ ਆ ਫਿਰ ਤਾਂ ਸਾਰੇ ਡੰਗਰਾਂ।
ਆਹੀ ਹਲਵਾਰਾ ਵੀਰੇ,
ਆਹੀ ਹਲਵਾਰਾ ਜੀ ਰਾਏਕੋਟ।
ਇਹ ਬੰਦੇ ਦੀ ਜਿਹਨੂੰ ਲੋੜ ਹੋਵੇ, ਮੇਰੇ ਨਾਲ ਮੇਰਾ ਫੈਨ ਹੈ, ਪੱਕਾ ਦੋਸਤ ਵੀ ਹੈ।
ਏਅਰਪੋਰਟ ਵਾਲਾ
ਇਹਦਾ ਨੰਬਰ ਤੁਹਾਨੂੰ ਦੇਤਾ ਇਹਨੇ, ਦੁਬਾਰੇ ਫਿਰ ਬੁਲਾ ਦਾਂਗੇ।
ਬੋਲਦੇ ਦੁਬਾਰਾ।
ਨੰਬਰ ਹੈਗਾ ਜੀ 98885 21088, ਨਾਮ ਡਾਕਟਰ ਹਲਵਾਰਾ।
ਡਾਕਟਰ ਹਲਵਾਰਾ। ਹੋਰ ਕੋਈ ਹੈਗਾ ਮੇਮਣਾ ਲੈਣ ਵਾਲਾ? ਮੇਮਣਾ ਚੰਗਾ ਜੇ ਕਿਸੇ ਨੇ ਲੈਣਾ ਹੈ। ਹੋ ਬਾਈ,
ਚੱਲ 8500, 8500।
ਲੈ ਦਾ ਬਾਈ, ਖੜ ਜਾ ਯਾਰ, 85 ਤੋਂ ਤਾਂ ਨਹੀਂ ਮੈਂ ਲੈਣ ਲੱਗਿਆ ਕੁਛ, ਸਾਡੇ ਤੇ ਵੀ ਸਬਰ ਰੱਖ।
ਪਰਚੀ ਮੈਂ ਕਰਾ ਦੂੰ।
ਖੜ ਜਾ 2 ਮਿੰਟ, ਤੂੰ ਪਰਚੀ ਤੇਰੀ ਆਪਦੀ, ਇਹਦੀ ਆਪਦੀ। ਪਰਚੀ ਪਿੱਛੇ ਨਾ 100 200 ਪਿੱਛੇ ਅੜ ਕਰਾਂ ਕੁਛ।
ਕੀ ਕਰੇ ਦੱਸ, ਕੰਨ 'ਚ ਦੱਸ।
ਜਿਵੇਂ ਮਰਜ਼ੀ।
300 ਘੱਟ 8000 ਦਾ।
ਬਾਪੂ ਤੂੰ ਘਾਟਾ ਪਾ ਕੇ ਨਾ ਵੇਚੀ, ਤੈਨੂੰ ਕਹਿੰਦਾ ਯਾਰ ਜਿਵੇਂ ਮਰਜ਼ੀ ਕਰ ਦੇ ਤੂੰ, ਕੋਈ ਗੱਲ ਹੀ ਨਹੀਂ। ਜਿਵੇਂ ਤੂੰ ਕਿਹਾ, ਉੱਥੇ ਬਾਤ ਕਰ ਲੈ ਜਿਵੇਂ ਤੂੰ ਕਿਹਾ।
ਬੱਕਰੇ ਨੂੰ ਆਪਦੇ ਪੈਸਿਆਂ ਦੇ ਪੱਲਿਓਂ ਪਾ ਕੇ ਦੇਣਾ।
ਯਾਰ ਬੰਦੇ ਦਾ ਨਾ ਸਤਿਕਾਰ ਕਰੋ।
ਪਰਚੀ ਕਰਾ ਦਿਓ ਪੂਰੇ 8 ਦਾ ਪਾ ਦੇ, ਦੇਖ ਲਓ।
ਪਰਚੀ ਆਪੋ ਆਪਦੀ, ਉਹਦਾ 9 ਨਹੀਂ 8500 ਨਹੀਂ, ਪਰਚੀ ਤੁਹਾਡੀ ਆਪੋ ਆਪਦੀ।
ਨਹੀਂ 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 ਨਹੀਂ,
ਪੂਰਾ ਹੀ 8 ਦਾ ਹੋ ਗਿਆ। ਫੜੋ ਸਾਈ ਜਵਾਕ ਦਾ ਇੱਕ ਤਾਂ ਸਤਿਕਾਰ ਏ ਕਰਤਾ, ਤੇਰੀ ਵੀਡੀਓ ਬਹੁਤ ਚੜੂ, ਇਹਦਾ ਪੁੰਨ ਕਰਤਾ ਤੈਂ। ਇਹਦੇ 2 ਰੁਪਏ ਪੜਾਈ ਪੜੂਈ ਤੇ ਲੱਗ ਜਾਣਗੇ।
ਦਿਨਾ 10 ਮਿੰਟਾਂ ਪੈਸੇ।
ਕੋਈ ਨਾ
ਕੋਈ ਗੱਲ ਨਹੀਂ,
ਬਾਈ 10 ਮਿੰਟ ਨੂੰ ਰੁਪਈਏ ਦੇ ਜੂਗਾ, ਬੱਕਰਾ ਲੈ ਜੂ, ਮੈਨੂੰ ਬੁਲਾ ਲਈ।
ਠੀਕ ਆ, ਬਸ ਠੀਕ ਆ ਬਾਪੂ।
ਬਾ ਠੀਕ ਹੈ ਵੀਰੇ,
ਜੇ ਨਹੀਂ ਆਊ ਫੇਰ 200 ਤੇਰੇ ਲਵੇ ਆ ਗਿਆ, ਫੇਰ 200 ਨਾ ਮੋੜੀ।
ਬਾ ਠੀਕ ਨਾ ਨਾ ਫੇਰ ਜੇ ਤੂੰ ਮੁੱਲ ਖਾਈ ਤੇ
ਸਿੱਧੀ ਗੱਲ ਆ, ਮੋੜੀ ਨਾ।
ਮੇਲਾ ਦੇਖ।
ਅਰੇ ਚਲੋ।
ਮੈਂ ਕਹੂੰਗਾ ਮੈਂ ਤਾਂ ਮੇਲੇ ਹੀ ਦੇਖਣ ਲੱਗਿਆ।
ਹਾਂ, ਮੈਂ ਤਾਂ ਮੇਲੇ ਹੀ ਦੇਖਣ ਲੱਗਿਆ ਕਹਿੰਦੇ, ਪੱਕਾ ਉਸਤਾਦ ਦਾ ਚੰਡਿਆ ਹੈ, ਕਹਿੰਦਾ ਮੈਂ ਤਾਂ ਮੇਲੇ ਹੀ ਦੇਖਣ ਲੱਗਿਆ।
ਹਾਂ, ਸਹੀ ਗੱਲ ਆ।
ਫਿਰ ਇਹ ਇੱਕ ਤਾਂ ਕਬੂਤਰ ਦੀ ਜੋੜੀ ਮੈਨੂੰ ਵੀ ਦਿਓ, ਮੈਂ ਪਾਲ ਲੂੰਗਾ।
ਰਾਜੂ, ਤੂੰ ਆ ਯਾਰ, ਤੈਨੂੰ ਦੇ
ਕੋਈ ਨਾ, ਲੈ ਜੀ ਜਦੋਂ ਮਰਜੀ,
ਨਾ ਤੇਰੇ
ਦਾਂਗੇ।
ਜਦੋਂ ਮਰਜੀ।
ਪੈਸੇ ਦੇ ਕਿਉਂ ਉਹ
ਨਾ, ਅਸੀਂ ਲੈਂਦੇ ਨਹੀਂ
ਨਾ ਫੇਰ ਵੀ।
ਨਹੀਂ ਲੈਣੇ।
ਪੈਸੇ, ਤੂੰ ਕਹ ਪਿਆਰ ਵਾਲੀ ਨਾ।
ਪਿਆਰ ਆਈ ਥਾਂ ਤੇ ਪੈਸੇ ਨਹੀਂ ਦੇਖੀ ਜਾਂਦੇ, ਤੂੰ ਇਹਨੂੰ ਬਗਾ ਦੇਣਾ ਬਸ ਹੋਈ।
ਹਾਂ।
ਜਿਉਂਦਾ ਕੋਈ ਨਾ।
ਗੱਡੀ ਕਿੱਥੇ ਆ?